ਸੰਤ ਬਾਬਾ ਅਮਰੀਕ ਸਿੰਘ ਜੀ ਕਾਰ ਸੇਵਾ ਵਾਲੇ ਮਹਾਂਪੁਰਸ਼, ਨਾਲ ਬਾਬਾ ਤਰਨਜੀਤ ਸਿੰਘ ਜੀ ਖਾਲਸਾ, ਕਬੱਡੀ ਦੇ ਮਸੀਹਾ, ਕਬੱਡੀ ਦੇ ਰਹਿਨੁਮਾ ਤੇ ਗਤੀਸ਼ੀਲ ਵਾਤਾਵਰਣ ਦੇ ਰਹਿਨੁਮਾ ਸਾਡੇ ਦਰਮਿਆਨ ਪੁੱਜਦੇ ਜਾ ਰਹੇ ਨੇ। ਆਪਾਂ ਧੰਨਵਾਦ ਕਰਦੇ ਹਾਂ ਦਿਲ ਦੀਆਂ ਗਹਿਰਾਈਆਂ ਤੋਂ। ਚੌਦਵਾਂ ਗੋਲਡ ਕਬੱਡੀ ਕੱਪ ਮਹਾਂਪੁਰਸ਼ਾਂ ਦੀ ਯਾਦ ਅੰਦਰ ਧੰਨ ਧੰਨ ਬ੍ਰਹਮ ਗਿਆਨੀ ਸੰਤ ਬਾਬਾ ਹਜ਼ਾਰਾ ਸਿੰਘ ਜੀ, ਜਿਨ੍ਹਾਂ ਦੀ ਯਾਦ ਦੇ ਵਿੱਚ ਸਭ ਸੰਗਤਾਂ ਇਸ ਪਾਵਨ ਧਰਤੀ ਤੇ ਪੁੱਜੀਆਂ ਨੇ, ਤਪ ਸਥਾਨ ਵਿੱਚ ਵਿਖੇ ਆ ਕੇ ਨਤਮਸਤਕ ਹੋਈਆਂ ਨੇ। ਸੋ ਸੰਤ ਬਾਬਾ ਅਮਰੀਕ ਸਿੰਘ ਜੀ ਕਾਰ ਸੇਵਾ ਵਾਲੇ ਮਹਾਂਪੁਰਸ਼ ਪੁੱਜਦੇ ਜਾ ਰਹੇ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਾਪੁਰਸ਼ ਬ੍ਰਹਮ ਗਿਆਨੀ ਸੰਤ ਬਾਬਾ ਹਜ਼ਾਰਾ ਸਿੰਘ ਜੀ ਨਿੱਕੇ ਘੁੰਮਣਾ ਵਾਲਿਆਂ ਦੇ ਤਪ ਸਥਾਨ ਤੇ ਜਿੱਥੇ ਖਾਲਸੇ ਦਾ ਪ੍ਰਗਟ ਦਿਵਸ ਮਨਾਇਆ ਜਾ ਰਿਹਾ ਹੈ, ਗੁਰੂ ਘਰ ਦੇ ਵਿੱਚ ਰਾਗੀਆਂ ਢਾਡੀਆਂ ਦੀ ਗੱਲ ਹੋਈ ਹੈ। ਹੁਣ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਤੋਂ ਆਸ਼ੀਰਵਾਦ ਲੈ ਕੇ ਬਾਬਾ ਅਮਰੀਕ ਸਿੰਘ ਜੀ ਕਾਰ ਸੇਵਾ ਵਾਲਿਆਂ ਦੀ ਅਗਵਾਈ ਦੇ ਹੇਠ, ਬਾਬਾ ਤਰਨਜੀਤ ਸਿੰਘ ਦੀ ਅਗਵਾਈ ਦੇ ਹੇਠ ਖੇਡ ਕਬੱਡੀ ਦੀ ਗੱਲ ਹੋਣੀ ਹੈ। ਹੁਣ ਬਾਬਾ ਜੀ ਬਾਬਾ ਅਮਰੀਕ ਸਿੰਘ ਜੀ ਗਰਾਊਂਡ ਦੇ ਵਿੱਚ ਆਣ ਕੇ ਅੱਜ ਦੇ ਕਬੱਡੀ ਕੱਪ ਦਾ ਉਦਘਾਟਨ ਕਰਨਗੇ।
ਚਾਰ ਇੰਟਰਨੈਸ਼ਨਲ ਖੇਡ ਕਲੱਬਾਂ ਦੇ ਦਰਮਿਆਨ ਮੈਚ ਖੇਡੇ ਜਾਣਗੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਟੀਮ, ਉਹਦਾ ਮੈਚ ਸੰਤ ਬਾਬਾ ਹਜ਼ਾਰਾ ਸਿੰਘ ਕਬੱਡੀ ਕਲੱਬ ਨਿੱਕੇ ਘੁੰਮਣਾ ਦੀ ਟੀਮ ਨਾਲ ਖੇਡਿਆ ਜਾਣਾ ਹੈ। ਦੂਸਰਾ ਮੈਚ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਸਪੋਰਟਸ ਕਲੱਬ ਫਿਲੌਰ ਤੇ ਯੰਗ ਸਪੋਰਟਸ ਕਲੱਬ ਬਾਘਾ ਪੁਰਾਣਾ, ਇਹ ਦੂਸਰਾ ਮੈਚ ਮੇਰੇ ਪੰਜਾਬੀ ਵੀਰੋ ਖੇਡਿਆ ਜਾਵੇਗਾ ਇਸ ਗਰਾਊਂਡ ਦੇ ਵਿੱਚ। ਸੋ ਲਓ ਸਾਹਮਣੇ ਪਹਿਲਾ ਮੈਚ ਜਿਹੜਾ ਸ਼ੁਰੂ ਹੋਣ ਜਾ ਰਿਹਾ ਮੇਰੇ ਪੰਜਾਬੀ ਵੀਰਿਓ। ਖੇਡ ਕਬੱਡੀ ਫੁਰਤੀ ਦੀ, ਕੰਮ ਭਿੜਨਾ ਝੋਟੇ ਦਾ, ਜੀਦਾਰੀ ਦੀ ਕੁਸ਼ਤੀ ਪੱਕਾ ਸਾਧ ਲੰਗੋਟੇ ਦਾ। ਸੰਤ ਬਾਬਾ ਅਮਰੀਕ ਸਿੰਘ ਜੀ ਕਾਰ ਸੇਵਾ ਵਾਲੇ ਮਹਾਂਪੁਰਸ਼ਾਂ ਵੱਲੋਂ ਦੋਨਾਂ ਬੁਲਾਰਿਆਂ ਵਾਸਤੇ ਬਹੁਤ ਸਾਰਾ ਪਿਆਰ ਜਿਹੜਾ ਉਹ ਪਹੁੰਚਿਆ ਹੈ। ਆਓ ਚੌੜੇ ਸੰਘੇ ਵਾਲਾ ਸੁੱਖਾ ਮੱਗਾ ਕਬੱਡੀ ਪਾਉਣ ਲਈ ਵਧਿਆ ਹੋਇਆ ਹੈ।
ਖੇਡ ਆਇਆ ਹੈ।
ਕਬੱਡੀ ਦਾ ਬੱਬਰ ਸ਼ੇਰ ਧਾਵੀ ਰੇਡ ਪਾ ਰਿਹਾ। ਇੱਕ ਪਾਸੇ ਪਾਲਾ ਹਵੇਲੀਆਂ ਦਾ, ਦੂਜੇ ਪਾਸੇ ਛੱਬਾ ਕਲਾਨੌਰ ਦਾ, ਭਾਗੋਵਾਲ ਦਾ ਗੁੱਗੂ ਟਰਾਈ ਕਰਦਾ। ਰੁਸਤਮ ਹਿੰਦ ਕੋਲੇ ਪਹਿਲਵਾਨ ਦੀਆਂ ਗੱਲਾਂ ਚੱਲੀਆਂ।
ਬਾਬਾ ਸੱਜਣ ਸਿੰਘ ਜੀ ਦਾ ਇੱਥੇ ਪਹੁੰਚਣ ਤੇ ਸਵਾਗਤ ਹੈ।
ਇਹਦਾ ਨਾਮ ਛੱਬੀ ਹੈ, ਤੇਰਾਂ ਦੂਣਾ ਛੱਬੀ ਆ, ਤੂੰ ਛੱਬੀ ਰਹਿਣ ਦੇ, ਜਿੱਥੇ ਸਾਡੀ ਲੱਗੀ ਆ ਤੂੰ ਲੱਗੀ ਰਹਿਣ ਦੇ।
ਉਹ ਲੱਗੀ ਰਹਿਣ ਦੇ, ਜਿੱਥੇ ਸਾਡੀ ਲੱਗੀ ਉੱਥੇ ਲੱਗੀ ਰਹਿਣ ਦੇ।
ਉਧਰ ਅੰਮ੍ਰਿਤ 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 ਨਹੀਂ ਜਾਣ ਦਿੱਤਾ, ਜੱਟ ਆਇਆ ਆਈ ਤੇ ਸੁਹਾਗੇ ਉੱਤੇ ਮਾਰ ਨਹੀਂ। ਮਾਰ ਦਿਓ ਤਾੜੀ, ਮਾਰ ਦਿਓ ਤਾੜੀ।
ਤਾੜੀ ਮਾਰ ਦਿਓ ਜਾਫੀ ਦੇ ਵਾਸਤੇ।
ਬਰਨਾਲੇ ਵਾਲਾ ਫੂਲਾ, ਫੂਲਾ ਬਰਨਾਲੇ ਵਾਲਾ ਫੂਲਾ ਸਿੰਘ ਕਬੱਡੀ ਪੈ ਰਿਹਾ ਹੈ। ਇਹ ਫੂਲਾ ਸਿੰਘ ਕੋਈ ਭੇਜੇ ਫੂਲਾ ਸਿੰਘ ਨੂੰ, ਉਹ ਜਥੇਦਾਰ ਕਹਾਵੇ, ਲੈਨੋਂ ਉਖੜ ਗਏ ਬੰਦਿਆਂ ਨੂੰ ਉਹ ਰਸਤੇ ਪਾਵੇ। ਆਇਆ ਫੂਲਾ ਸਿੰਘ ਤੇ ਮਨੋਰੇ ਨੌਜਵਾਨ ਗੋਰੀ ਹੈ, ਵੱਜਦਾ ਹਿੱਕ ਦੇ ਵਿੱਚ ਲੱਗਦਾ ਹੋਇਆ ਜ਼ੋਰ, ਜਿੱਤ ਹੱਥ ਜੋੜ ਕਰ ਵੇਖੇ ਸੋਏ, ਨਾਨਕ ਉੱਤਮ ਨੀਚ ਨਾ ਪਏ। ਭਰ ਗਈ, ਭਰ ਲਈ ਆ ਪਕੜ, ਜਿੰਦਰਾ ਜੰਗਾਲ ਖਾ ਗਿਆ ਤੇ ਕੁੰਜੀ ਲੈ ਗਿਆ ਦਿਲਾਂ ਦਾ ਜਾਨੀ। ਤਾੜੀਆਂ ਮਾਰ ਦੇ ਇੱਕ ਵਾਰੀ, ਆਓ ਤਾੜੀਆਂ। ਪੰਜਾਬ ਦੀ ਮਾਂ ਖੇਡ ਕਬੱਡੀ, ਜਿਹਨੂੰ ਹਰੀ ਸਿੰਘ ਨਲੂਏ ਵਰਗੇ ਜਰਨੈਲ ਸੌਂਚੀ ਪੱਕੀ ਦੇ ਰੂਪ ਦੇ ਵਿੱਚ ਖੇਡਦੇ ਰਹੇ। ਮੈਂ ਨਹੀਂ ਕਹਿੰਦਾ, ਬਾਬਾ ਕਾਹਨ ਸਿੰਘ ਨਾਭੇ ਨੇ ਮਹਾਨ ਕੋਸ਼ ਦੇ ਵਿੱਚ ਲਿਖਿਆ ਹੈ ਕਿ ਦੁਨੀਆ ਦਾ ਮਹਾਨ ਜਰਨੈਲ ਹਰੀ ਸਿੰਘ ਨਲੂਆ ਸੌਂਚੀ ਪੱਕੀ ਦਾ ਖਿਡਾਰੀ ਸੀ ਤੇ ਸੌਂਚੀ ਪੱਕੀ ਸਮੇਂ ਦੇ ਨਾਲ ਬਦਲ ਕੇ ਕਬੱਡੀ ਬਣ ਗਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਕਮਾਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਵੱਲੋਂ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਤੇ ਖਾਲਸਾ ਪੰਥ ਸਜਾਇਆ ਗਿਆ। ਸਾਨੂੰ ਇੱਕ ਨਵੀਂ ਪਹਿਚਾਣ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੇ ਦਿੱਤੀ ਔਰ ਉਸੇ ਖਾਲਸਾ ਸਾਜਣਾ ਦਿਵਸ ਨੂੰ ਸਮਰਪਿਤ ਚੌਦਵਾਂ ਕਬੱਡੀ ਕੱਪ ਨਿੱਕੇ ਘੁੰਮਣਾ ਦੀ ਧਰਤੀ ਤੇ ਬਾਬਾ ਅਮਰੀਕ ਸਿੰਘ ਜੀ ਹੁਣਾਂ ਵੱਲੋਂ ਚੌਦਾਂ ਸਾਲਾਂ ਤੋਂ ਕਰਾਇਆ ਜਾ ਰਿਹਾ ਹੈ।
ਇਹ ਕੁੜੀਆਂ ਦੀ ਕਬੱਡੀ ਹੈ। ਕਬੱਡੀ ਵਿੱਚ ਜੌਹਰ ਦਿਖਾਉਣ ਧੀਆਂ ਰਾਣੀਆਂ, ਰੇਡਾਂ ਪਾਉਣ ਤੇ ਜੱਫੇ ਲਾਉਣ ਧੀਆਂ ਰਾਣੀਆਂ। ਕੁੜੀਆਂ ਤੇ ਕੁੜੀਆਂ ਨੇ ਕੁੜੀਆਂ ਦਾ ਕੀ ਏ, ਕੁੜੀਆਂ ਤੇ ਚਿੜੀਆਂ ਨੇ ਚਿੜੀਆਂ ਦਾ ਕੀ ਏ। ਬਾਬਲ ਦੀ ਰੱਖੀ ਵੀਰਾਂ ਦੀ ਰੱਖੜੀ, ਬਾਬਲ ਦੀ ਪਗੜੀ, ਮਾਵਾਂ ਦੀ ਅੱਖੀਆਂ ਦਾ ਨੂਰ ਇਹ ਕੁੜੀਆਂ। ਸਮਝ ਨਹੀਂ ਆਉਂਦੀ ਫਿਰ ਵੀ ਇਹ ਕਾਹਤੋਂ ਬੇਬਸ ਤੇ ਮਜਬੂਰ ਨੇ ਕੁੜੀਆਂ, ਕਿੱਥ ਗੱਲੋਂ ਥੁੜੀਆਂ ਨੇ ਥੁੜੀਆਂ ਦਾ ਕੀ ਏ।